ਅੱਜ ਉਹਰੇ ਆਪਣਾ ਮੀਟਿੰਗ ਸੀਗੀ ਸਾਡੀ ਆਪਣੇ ਬਹੁਤ ਹੀ ਮਾਣਯੋਗ ਸਤਕਾਰਯੋਗ ਸੰਤਾ ਸਿੰਘ ਜੀ ਉਮੇਦਪੁਰ ਜੀ ਨੇ ਕਰਵਾਈ ਸੀ ਉਹਰੇ ਤੇ ਇਹੀ ਮੀਟਿੰਗ ਹੋਈ ਆ ਵੀ ਜੋ ਹਮ ਖਿਆਲੀ ਪਾਰਟੀਆਂ ਐ ਜਾਂ ਜਿਹੜੇ ਵੀ ਸ਼ਖਸ ਨੇ ਆਪਾਂ ਉਹਨਾਂ ਨਾਲ ਰਾਲ ਕੇ ਇਲੈਕਸ਼ਨ ਲੜਿਆ ਜਾਵੇ ਐਸਟੀਪੀਸੀ ਦਾ ਮੰਗਲ ਤੇ ਸਾਰੇ ਚਿੱਟਾਂ ਲੜੋਂ ਵਿੱਚ ਇੱਕ ਵੀ ਨਿਤੀ ਰਹੀ ਗੀ ਹਾਂਜੀ ਸਾਰੀਆਂ ਤੇ ਲੜਾਂਗੇ ਜੀ ਤੇ ਕੁਝ ਵੋਟਾਂ ਵੀ ਜਿਹੜੇ ਆ ਗਿਆ ਨੇ ਵੋਟਰ ਨਹੀਂ ਆਹੀ ਕਹਿ ਰਹੇ ਆ ਜੀ ਕਿੜੀਆਂ ਜੀ ਥਰੀ ਵੋਟਾਂ ਬਣਾਉਣ ਦੀ ਗੱਲ ਕਰ ਰਹੇ ਹਾਂ ਹਾਂ ਉਹਦੇ ਆ ਉਹਦੇ ਬਾਰੇ ਹਾਲੇ ਫੈਸਲਾ ਲੈਣਾ ਹੈ ਹਾਂ ਉਸ ਤਰ੍ਹਾਂ ਪਰ ਪਤਨੀ ਸਾਹਿਬਾ ਵੀ ਲੱਡ ਰਹੇ ਨੇ ਜੁਨੇ ਤੋਂ ਨਹੀਂ ਹਲੇ ਕੋਈ ਫਾਈਨਲ ਨਹੀਂ ਹੈ ਐਸਜੀਪੀਸੀ ਦੀ ਗੱਲ ਆ ਰਹੀ ਹੈ ਕਿ ਹਾਂਜੀ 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 ਐਸਜੀਪੀਸੀ ਦੀ ਗੱਲ ਹਾਂ ਉਸ ਦੇ ਬਾਰੇ ਕੀਤਾ ਹੈ ਤੁਹਾਨੂੰ ਬਿਲਕੁਲ ਆਪਾਂ ਇਹੋ ਕਾਜ ਲੈ ਕੇ ਕਿਸੇ ਗੱਲ ਦੇ ਦੀ ਮਿਲਦੇ ਆ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨਾਲ ਕੁਝ ਹਾਂਜੀ ਉਹਨਾਂ ਨੂੰ ਮਿਲਣਾ ਹੈ ਜੀ ਮੈਂ ਕੱਲ ਹੋਮ ਮਿਨਿਸਟਰੀ ਚ ਬੰਦਾ ਕੀ ਚਾਹ ਇਹੀ ਅਮਰਤਪਾਲ ਜੀ ਬਾਰੇ ਕਰਦੀਆਂ ਵੀ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ ਬੰਦੀ ਸੀ ਅੱਜ ਪਿੱਛੇ ਚੰਨੀ ਚੰਨੀ ਵੀ ਗੱਲ ਕਿ ਕਿਸੇ ਜਿਹੜੇ ਕਾਂਗਰਸ ਦੇ ਮੈਂਬਰ ਬਾਜ ਮਹਿੰਦਰ ਸਿੰਘ ਦਾ ਕੋਰਸ ਹਾਂਜੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਇਹ ਹੋਣਾ ਕਰਨਾ ਚਾਹੀਦੇ ਨੇ ਹਲੇ ਚੰਗੀ ਗੱਲ ਹੈ ਜੀ ਜੇ ਕਿਸੇ ਨੇ ਆਵਾਜ਼ ਚੱਕਦਾ ਹੈ ਚਾਹੀਓ ਕਿਸੇ ਵੀ ਪਾਰਟੀ 'ਚ ਹੈ ਜੇ ਅਮਰਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਤੱਕਾ ਹੈ ਤਾਂ ਚੰਗੀ ਗੱਲ ਹੀ ਹੈ ਲਗਦਾ ਜੀ ਕਿ ਤਨਾ ਕੁਝ ਕਾਂਗਰਸ ਨੇ ਜੀਪੀ ਨੇ ਨਾਰਾ ਕੀਤਾ ਪਰ ਬੀਜੇਪੀ ਨੇ ਸਵਾਲ ਚੁਪਤੇ ਉਹ ਕਹਿੰਦੇ ਕਿ ਜਿਹੜਾ ਕਾਂਗਰਸ ਦਾ ਪੋਰਾ ਜਿਹੜਾ ਸਾਹਮਣੇ ਆ ਗਿਆ ਆਜਾ ਬਾਪੂ ਆਜਾ ਬਾਪੂ ਜੀ ਬੈਠ ਆ ਇਹ ਬਾਪੂ ਕੇ ਮੈਜੀ ਜੰਨੀ ਦੇ ਬੋਲਣ ਤੋਂ ਬਾਅਦ ਬਿਜੇਪੀ ਨੂੰ ਮੁੱਦਾ ਇਧਰ ਆ ਤੀ ਬਾਪੂ ਆ ਜਾ ਤੁਸੀਂ ਕਿਵੇਂ ਹਾਲਚਾ ਚੰਨੀ ਜੀ ਦੇ ਬੋਲਨ ਦਵਾ ਦੇ ਬੀਜਪੀ ਨੇ ਮੁੱਦਾ ਬਣਾ ਲਿਆ ਜਿਹੜੇ ਚੰਨੀ ਚੰਨੀ ਦਾ ਮੰਗ ਕੀਤੀ ਨਹੀਂ ਜੀ ਮੁੱਦਾ ਕਿਉਂ ਬਣਾ ਲਿਆ ਸਹੀ ਗੱਲ ਹੈ ਉਹਨੇ ਧਕੇਸ਼ਾਈ ਖਿਲਾਫ ਆਵਾਜ਼ ਚੱਕੀ ਹੈ ਜੋ ਸਰਕਾਰਾਂ ਧਕੇਸ਼ਾਈ ਕਰਦੀਆਂ ਸਿੱਖ ਕੌਮ ਨਾਲ ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ ਤੁਹਾਨੂੰ ਵੀ ਲੱਗਦਾ ਜਿਵੇਂ ਸ਼੍ਰੋਮਣੇ ਕੱਲ ਦਾ ਹਾਲਾਤ ਚੱਲਦੇ ਨੇ ਕਿੰਨਾ ਇੱਕ ਫਰਕ ਪਏਗਾ ਐਡਬੀਸੀ ਵਰਤਾਂ ਦੇ ਵਿੱਚ ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ ਤੋੜੇ ਸਾਹਮਣੇ 21 ਸੀਟ ਆਈ ਹੈ ਹੂੰ ਲੱਗਦਾ ਜਿਵੇਂ ਕਿ ਅਸੀਂ ਪਿਛਲੇ ਦਿਨੇ ਜਿਹੜੇ ਬਾਕੀ ਦਰਾਂ ਗਿਆ ਸੀਗਾ ਅਸ਼ਰੇਪਾਤਾ ਸਾਹਿਬ ਕੇਜ ਉਹ ਐਸਨਰ ਕੰਪਲੇਂਟ ਕੀਤੀ ਸੀ ਉਸ ਤੋਂ ਬਾਅਦ ਸੁਖਵੀਰ ਬਾਦਲ ਜਾ ਕੇ ਆਪਣੀ ਗੱਲ ਰੱਖ ਕੇ ਆਏ ਨੇ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਜਿਆ ਫੈਸਲਾ ਆਉਣ ਦੀ ਉਮੀਦ ਹੈਗੀ ਅਸਿੰਹ ਸਾਹਿਬਾਨ ਵੱਲੋਂ ਦੇਖੋ ਕੀ ਫੈਸਲਾ ਕਰਦੇ ਉਹਦੇ ਵਿੱਚ ਤਾਂ ਸੇਵਾ ਹੀ ਲਾਉਣੀ ਆ ਤਨਖਾਹ ਹੀ ਲਾਉਣੀ ਆ ਹਾਂ ਉਹਦੇ ਨਾਲ ਇਹ ਵੀ ਨਹੀਂ ਨਾ ਵੀ ਜੇ ਦੁੱਧ ਤੇ ਤੋਤੇ ਹੀ ਹੋ ਜਾਣਗੇ ਯਾਗੇ ਨਹੀਂ ਆਹ ਦੀ ਗੱਲ ਕਰਨਗੇ ਇਸ ਮਾਮਲੇ ਵਿੱਚ ਕਿੰਨੀ ਤਿਆਸਦ ਹੈ ਕੋਈ ਸੰਗਤ ਤੇ ਵਿਕੰਦ ਹੈਗਾ ਸੰਗਤ ਦੇ ਇਹਦੇ ਬਾਰੇ ਭਾਈ ਜੀ ਕੋਈ ਕੁਝ ਨਹੀਂ ਕਹਿ ਸਕਦੇ